ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਘਰ ਦੇ ਪੋਚੇ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਤੁਸੀਂ ਰਾਤੋਂ ਰਾਤ ਹੋ ਜਾਓਗੇ ਅਮੀਰ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਤੁਹਾਡੇ ਘਰ ਦੀ ਗਰੀਬੀ ਨੂੰ ਹਮੇਸ਼ਾ ਲਈ ਖਤਮ ਕਰ ਦੇਣ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਕੋਈ ਵੀ ਵਿਅਕਤੀ ਇਹ ਨਹੀਂ ਕਹਿ ਸਕਦਾ ਇਹ ਵੀਡੀਓ ਮੇਰੇ ਲਈ ਕੰਮ ਦੀ ਨਹੀਂ ਸੀ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਹੈ ਨਾ, ਹਰ ਇੱਕ ਉਸ ਇਨਸਾਨ ਦੇ ਲਈ ਹੈ ਜੋ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਨੂੰ ਪਾਉਣਾ ਚਾਹੁੰਦਾ ਹੈ। ਜਿਵੇਂ ਕਿ ਹਰ ਵਿਅਕਤੀ ਅੱਜ ਦੇ ਸਮੇਂ ਵਿੱਚ ਚਾਹੁੰਦਾ ਹੈ ਕਿ ਉਹ ਉੱਚਾ ਮੁਕਾਮ ਹਾਸਿਲ ਕਰ ਲਵੇ, ਗਰੀਬੀ ਦੇ ਵਿੱਚੋਂ ਨਿਕਲ ਕੇ ਮਿਹਨਤ ਕਰਕੇ ਅਮੀਰੀ ਹਾਸਿਲ ਕਰ ਲਵੇ। ਉਹ ਚਾਹੁੰਦਾ ਹੈ ਕਿ ਉਹਦੇ ਘਰ ਦੇ ਹਾਲਾਤ ਬਦਲ ਜਾਣ, ਉਸ ਦੀ ਗਰੀਬੀ ਦੂਰ ਹੋ ਜਾਵੇ। ਇਸੇ ਤਰ੍ਹਾਂ ਜਿਹੜਾ ਵੀ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫਾਂ ਨੂੰ ਦੂਰ ਕਰਨਾ ਚਾਹੁੰਦਾ ਹੈ, ਜੋ ਚਾਹੁੰਦਾ ਹੈ ਮੇਰੇ ਸਾਰੇ ਦੁੱਖ ਤੇ ਕਸ਼ਟ ਦੂਰ ਹੋ ਜਾਣ, ਮੇਰੇ ਘਰ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣ। ਇਸੇ ਹੀ ਤਰ੍ਹਾਂ ਜਿਹੜੇ ਵਿਅਕਤੀ ਦਾ ਇਹ ਕਹਿਣਾ ਹੁੰਦਾ ਹੈ ਕਿ ਲੋਕਾਂ ਦੇ ਘਰ ਵਿੱਚ ਪੈਸੇ ਬਹੁਤ ਜ਼ਿਆਦਾ ਹਨ ਤੇ ਸਾਡੇ ਘਰ ਵਿੱਚ ਪੈਸੇ ਦੀ ਤੰਗੀ ਹੈ, ਅਸੀਂ ਆਪਣੇ ਘਰ ਵਿੱਚੋਂ ਪੈਸੇ ਦੀ ਤੰਗੀ ਨੂੰ ਦੂਰ ਕਰਨਾ ਚਾਹੁੰਦੇ ਹਾਂ, ਕਿਉਂਕਿ ਅੱਜ ਦੇ ਸਮੇਂ ਵਿੱਚ ਆਪਾਂ ਸਾਰੇ ਜਾਣਦੇ ਹਾਂ ਕਿ ਪੈਸਾ ਮੁੱਖ ਚੀਜ਼ ਹੈ, ਕਿਉਂਕਿ ਪੈਸੇ ਦੇ ਨਾਲ ਹਰ ਇੱਕ ਚੀਜ਼ ਖਰੀਦੀ ਜਾ ਸਕਦੀ ਹੈ, ਹਰ ਇੱਕ ਨੂੰ ਜ਼ਰੂਰਤ ਨੂੰ ਪੂਰਾ ਕੀਤਾ ਜਾ ਸਕਦਾ ਹੈ। ਜੇਕਰ ਸਾਡੇ ਕੋਲ ਪੈਸਾ ਨਹੀਂ ਹੋਵੇਗਾ ਤੇ ਸਾਡੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋਣਗੀਆਂ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਨਹੀਂ ਹੋਣਗੀਆਂ। ਇਸੇ ਤਰੀਕੇ ਨਾਲ ਜੇਕਰ ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਸਫਲਤਾ ਨੂੰ ਹਾਸਿਲ ਕਰਨੀ ਚਾਹੁੰਦੇ ਹੋ, ਆਪਣੇ ਦੁੱਖ ਕਸ਼ਟ ਦੂਰ ਕਰਕੇ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਜੇਕਰ ਤੁਸੀਂ ਚਾਹੁੰਦੇ ਹੋ ਤੁਹਾਡੇ ਘਰ ਵਿੱਚ ਜਿਹੜੇ ਲੜਾਈ ਝਗੜੇ ਤੇ ਕਲੇਸ਼ ਚੱਲਦੇ ਹਨ ਖਤਮ ਹੋ ਜਾਣ, ਤਾਂ ਅੱਜ ਦੀ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਸੁਣਨਾ ਤੇ ਬਿਨਾਂ ਸਕਿਪ ਕੀਤੇ ਸੁਣਨਾ, ਕਿਉਂਕਿ ਵੀਡੀਓ ਤੁਹਾਡੇ ਲਈ ਬੜੀ ਹੀ ਜ਼ਿਆਦਾ ਖਾਸ ਸਾਬਿਤ ਹੋ ਜਾਵੇਗੀ। ਤੇ ਜੇਕਰ ਤੁਸੀਂ ਸਕਿਪ ਕਰਕੇ ਵੀਡੀਓ ਨੂੰ ਵੇਖੋਗੇ, ਪੂਰੀ ਗੱਲ ਤੁਹਾਨੂੰ ਸਮਝ ਨਹੀਂ ਆਊਗੀ ਤੁਹਾਨੂੰ ਵੀਡੀਓ ਵਿੱਚ ਕੀ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਾਡੀ ਕਿੱਥੇ ਗਲਤੀ ਹੁੰਦੀ ਹੈ, ਕਿੱਥੇ ਅਸੀਂ ਗਲਤੀਆਂ ਕਰ ਬੈਠਦੇ ਹਾਂ, ਜਿਸ ਕਰਕੇ ਸਾਡੇ ਘਰ ਦੇ ਵਿੱਚ ਤੀਸਰਾ ਇਸ ਤਰ੍ਹਾਂ ਦੀਆਂ ਪ੍ਰੋਬਲਮ ਆਉਂਦੀਆਂ ਹੀ ਰਹਿੰਦੀਆਂ ਹਨ। ਕਿਉਂਕਿ ਅੱਜ ਦੀ ਜਿਹੜੀ ਵੀਡੀਓ ਹੈ ਸਾਰੇ ਭੈਣ ਭਰਾਵਾਂ ਦੇ ਲਈ ਬੜੀ ਹੀ ਜ਼ਿਆਦਾ ਮਹੱਤਵਪੂਰਨ ਹੈ। ਇਸੇ ਕਰਕੇ ਅੱਜ ਦੀ ਵੀਡੀਓ ਨੂੰ ਤੁਸੀਂ ਅੱਗੇ ਹੋਰ ਵੀ ਭੈਣ ਭਰਾਵਾਂ ਤੱਕ ਸ਼ੇਅਰ ਕਰ ਸਕਦੇ ਹੋ ਤਾਂ ਕਿ ਉਹਨਾਂ ਦਾ ਵੀ ਭਲਾ ਹੋ ਜਾਵੇ। ਕਿਉਂਕਿ ਜਿਹੜੇ ਲੋਕਾਂ ਦਾ ਆਖਣਾ ਹੁੰਦਾ ਹੈ ਸਾਡੀ ਕਿਸਮਤ ਬਹੁਤ ਜ਼ਿਆਦਾ ਬੇਕਾਰ ਹੈ, ਉਹ ਆਪਣੀ ਕਿਸਮਤ ਨੂੰ ਕੋਸਦੇ ਰਹਿੰਦੇ ਹਨ। ਅੱਜ ਦੀ ਵੀਡੀਓ ਨੂੰ ਵੇਖਣ ਤੋਂ ਬਾਅਦ, ਇਸ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਕਦੇ ਵੀ ਆਪਣੀ ਕਿਸਮਤ ਨੂੰ ਨਹੀਂ ਕੋਸੋਗੇ ਤੇ ਨਾ ਹੀ ਤੁਸੀਂ ਇਹ ਕਹੋਗੇ ਤੁਹਾਡੀ ਕਿਸਮਤ ਤੁਹਾਡਾ ਸਾਥ ਨਹੀਂ ਦਿੰਦੀ। ਇਸ ਤਰੀਕੇ ਨਾਲ ਇਹ ਉਪਾਅ ਨੇ ਜਿਹੜੇ ਬਹੁਤ ਜ਼ਿਆਦਾ ਲੋਕਾਂ ਦੇ ਅਜਮਾਏ ਹੋਏ ਹੁੰਦੇ ਹਨ, ਉਹਨਾਂ ਨੂੰ ਇਸ ਉਪਾਅ ਦੇ ਨਾਲ ਬਹੁਤ ਵਧੀਆ ਰਿਜ਼ਲਟ ਵੀ ਮਿਲ ਜਾਂਦਾ ਹੈ।
ਇਸ ਕਰਕੇ ਇਹ ਉਪਾਅ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੋ ਕਿਸੇ ਹੋਰ ਦਾ ਵੀ ਭਲਾ ਹੋ ਜਾਵੇ। ਇਸ ਉਪਾਅ ਨੂੰ ਕਰਨਾ ਕਿਵੇਂ ਹੈ ਤੇ ਕਿਹੜੇ ਤਰੀਕੇ ਨਾਲ ਕਰਨਾ ਹੈ, ਕਿਹੜੀ ਚੀਜ਼ ਦੀ ਜ਼ਰੂਰਤ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਨੂੰ ਲਾਈਕ ਕਰ ਦੇਣਾ। ਇਸ ਤਰੀਕੇ ਦੇ ਨਾਲ ਆਖਦੇ ਹਨ ਜੀ, ਇੱਕ ਪਰਿਵਾਰ ਸੀ ਤੇ ਉਹਨਾਂ ਦਾ ਕਹਿਣਾ ਸੀ ਉਹਨਾਂ ਦੇ ਘਰ ਵਿੱਚ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਚੱਲਦੀਆਂ ਹਨ। ਉਹਨਾਂ ਦੇ ਘਰ ਵਿੱਚ ਬਿਮਾਰੀ ਤੇ ਕਰਜ਼ੇ ਵਰਗੀ ਸਮੱਸਿਆ ਵੀ ਹੈ, ਘਰ ਦੇ ਵਿੱਚ ਪੈਸਾ ਨਹੀਂ ਟਿਕਦਾ, ਕਈ ਤਰ੍ਹਾਂ ਦੀਆਂ ਉਹਨਾਂ ਦੀਆਂ ਪ੍ਰੋਬਲਮ ਸਨ। ਉਹਨਾਂ ਦਾ ਇਹ ਵੀ ਆਖਣਾ ਸੀ ਕਿ ਉਹਨਾਂ ਦੇ ਘਰ ਵਿੱਚ ਜਿਹੜੇ ਉਹਨਾਂ ਦੇ ਵੱਡੇ ਬਜ਼ੁਰਗ ਮਾਤਾ ਜੀ ਹਨ, ਉਹ ਬਹੁਤ ਹੀ ਜ਼ਿਆਦਾ ਬਿਮਾਰ ਰਹਿੰਦੇ ਹਨ, ਉਹ ਸਾਡੀ ਗੱਲ ਨੂੰ ਸਮੇਂ ਦੇ ਨਹੀਂ ਮੰਨਦੇ। ਇਸ ਕਰਕੇ ਸਾਡਾ ਕਈ ਵਾਰ ਬਹੁਤ ਜ਼ਿਆਦਾ ਲੜਾਈ ਝਗੜਾ ਹੋ ਜਾਂਦਾ ਹੈ, ਜਿਸ ਕਰਕੇ ਇਸ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਤੇ ਦੂਸਰਾ ਉਸ ਪਰਿਵਾਰ ਦੀ ਮੇਨ ਗੱਲ ਇਹ ਸੀ ਕਿ ਉਹਨਾਂ ਦਾ ਕਹਿਣਾ ਸੀ ਸਾਡੇ ਘਰ ਵਿੱਚ ਪੈਸਾ ਆਉਂਦਾ ਹੀ ਨਹੀਂ, ਤੇ ਜੇਕਰ ਆ ਵੀ ਜਾਂਦਾ ਹੈ ਤਾਂ ਉਹ ਫੈ- ਪੈਸਾ ਸਾਡਾ ਫਿਰ ਫਜ਼ੂਲ ਖਰਚ ਜਾਂ ਦਵਾਈਆਂ ਦੇ ਵਿੱਚ ਹੀ ਕਿਧਰੇ ਲੱਗ ਜਾਂਦਾ ਹੈ। ਘਰ ਦੇ ਵਿੱਚ ਬਿਲਕੁਲ ਪੈਸਾ ਨਹੀਂ ਟਿਕਦਾ, ਸਾਡੇ ਘਰ ਵਿੱਚ ਪੈਸਾ ਤਾਂ ਰੁਕਣ ਦਾ ਨਾਂ ਹੀ ਨਹੀਂ ਲੈਂਦਾ, ਸਾਡੇ ਘਰ ਵਿੱਚ ਬਰਕਤ ਹੀ ਨਹੀਂ ਪੈਂਦੀ। ਜਦੋਂ ਪੈਸਾ ਨਹੀਂ ਰੁਕੇਗਾ ਤਾਂ ਬਰਕਤ ਕਿੱਥੋਂ ਪਵੇਗੀ? ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਤੇ ਮੁਸ਼ਕਿਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਉਸ ਪਰਿਵਾਰ ਦਾ ਇਹ ਵੀ ਆਖਣਾ ਸੀ ਕਿ ਅਸੀਂ ਆਪਣੇ ਘਰ ਦੇ ਵਿੱਚ ਬਹੁਤ ਵਧੀਆ ਪੈਸੇ ਕਮਾਉਂਦੇ ਹਾਂ, ਬਹੁਤ ਕਮਾਈ ਕਰਦੇ ਹਾਂ, ਸਾਰਾ ਪਰਿਵਾਰ ਮਿਹਨਤ ਕਰਦੇ ਹਾਂ, ਪਰ ਫਿਰ ਵੀ ਸਾਡੇ ਘਰ ਵਿੱਚ ਪੈਸਾ ਬਿਲਕੁਲ ਨਹੀਂ ਟਿਕਦਾ। ਉਹ ਪਰਿਵਾਰ ਤਾਂ ਇਹ ਵੀ ਕਹਿੰਦਾ ਸੀ ਅਸੀਂ ਸਾਰਾ ਪਰਿਵਾਰ ਮਿਲ ਕੇ ਬੈਠਦੇ ਹਾਂ। ਕਈ ਵਾਰ ਕਹਿੰਦੇ ਕਿ ਸੰਡੇ ਵਾਲੇ ਦਿਨ ਜਿਵੇਂ ਛੁੱਟੀ ਹੁੰਦੀ ਹੈ, ਜੇਕਰ ਅਸੀਂ ਆਪਣੇ ਪਰਿਵਾਰ ਦੇ ਨਾਲ ਭੁੱਲ ਭੁਲੇਖੇ ਬੈਠ ਕੇ ਇਕੱਠੀ ਰੋਟੀ ਖਾਣ ਲੱਗ ਵੀ ਜਾਂਦੇ ਹਾਂ, ਉਹ ਵੀ ਲੰਗਰ ਪ੍ਰਸ਼ਾਦਾ ਖਾਂਦੇ ਸਮੇਂ ਸਾਡੀ ਆਪਸ ਦੇ ਪਰਿਵਾਰ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ ਤੇ ਪਿੱਛੋਂ ਫਿਰ ਪਰਿਵਾਰ ਦੇ ਮੈਂਬਰ ਜੋ ਕਿ ਰੋਟੀ ਨੂੰ ਛੱਡ ਕੇ ਚਲੇ ਜਾਂਦੇ ਹਨ, ਲੜਾਈ ਝਗੜਾ ਹੋ ਜਾਂਦਾ ਹੈ। ਉਹਨਾਂ ਦਾ ਇਹ ਕਹਿਣਾ ਸੀ ਕਿ ਇਸ ਤਰ੍ਹਾਂ ਸਾਡੇ ਘਰ ਦੇ ਵਿੱਚ ਮਹਾਭਾਰਤ ਦੀ ਲੜਾਈ ਦੇ ਵਾਂਗ ਪਰਿਵਾਰ ਮੈਂਬਰਾਂ ਵਿੱਚ ਕਲੇਸ਼ ਹੋ ਜਾਂਦਾ ਹੈ। ਇਹ ਵੀ ਕਹਿਣਾ ਹੁੰਦਾ ਹੈ ਉਹਨਾਂ ਦਾ ਕਿ ਅਸੀਂ ਜਿੱਥੇ ਵੀ ਬੈਠਦੇ ਹਾਂ, ਰੋਟੀ ਖਾਂਦੇ ਹਾਂ, ਉਹ ਸਾਡਾ ਟੇਬਲ ਜਾਂ ਫਿਰ ਸਾਡਾ ਬੈੱਡ ਉਹ ਵੀ ਖਰਾਬ ਹੋ ਜਾਂਦਾ ਹੈ, ਲੜਾਈ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿਉਂਕਿ ਲੜਾਈ ਝਗੜਿਆਂ ਦੇ ਵਿੱਚ ਰੋਟੀ ਸਬਜ਼ੀ ਇੱਧਰ ਉੱਧਰ ਸੁੱਟ ਦਿੰਦੇ ਹਨ। ਇਹ ਸਾਰੀਆਂ ਪ੍ਰੋਬਲਮ ਉਸ ਪਰਿਵਾਰ ਨੇ ਸ਼ੇਅਰ ਕੀਤੀਆਂ ਤੇ ਕਿਸੇ ਭੈਣ ਦੇ ਨਾਲ ਉਹਨਾਂ ਨੇ ਕੁਝ ਉਪਾਅ ਫਿਰ ਉਹਨਾਂ ਨੂੰ ਦੱਸੇ ਤੇ ਦੱਸਣ ਦੇ ਮੁਤਾਬਿਕ ਉਹਨਾਂ ਨੇ ਦੱਸਿਆ, ਉਹਨਾਂ ਨੂੰ ਇਹ ਕਿਹਾ ਸੀ ਕਿ ਮੈਂ ਤੁਹਾਨੂੰ ਕੁਝ ਉਪਾਅ ਦੱਸਦੀ ਹਾਂ, ਇਹਨਾਂ ਨੂੰ ਤੁਸੀਂ ਕਰਿਓ ਤੇ ਕਰਨ ਤੋਂ ਬਾਅਦ ਵਿੱਚ ਜੇਕਰ ਤੁਹਾਨੂੰ ਕੋਈ ਰਿਜ਼ਲਟ ਮਿਲਿਆ ਤਾਂ ਮੈਨੂੰ ਜ਼ਰੂਰ ਦੱਸ ਦਿਓ। ਇਸ ਤਰੀਕੇ ਦੇ ਨਾਲ ਉਸ ਪਰਿਵਾਰ ਨੇ ਦੱਸੇ ਗਏ ਉਪਾਅ ਕੀਤੇ। ਉਪਾਅ ਕਰਨ ਤੋਂ ਡੇਢ ਦੋ ਮਹੀਨੇ ਦੇ ਬਾਅਦ ਉਹਨਾਂ ਨੇ ਕਾਲ ਕਰਕੇ ਭੈਣ ਨੂੰ ਦੱਸਿਆ ਕਿ ਜੋ ਤੁਸੀਂ ਸਾਨੂੰ ਉਪਾਅ ਦੱਸੇ ਸੀ, ਅਸੀਂ ਉਸੇ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਕੰਮ ਨੂੰ ਕੀਤਾ ਹੈ ਤੇ ਸਾਨੂੰ ਸੌ ਪ੍ਰਤੀਸ਼ਤ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਰਿਜ਼ਲਟ ਮਿਲ ਚੁੱਕਾ ਹੈ।
ਤੇ ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਉਹਨਾਂ ਦੇ ਬਜ਼ੁਰਗ ਮਾਤਾ ਜੀ ਜਿਹੜੇ ਬਿਮਾਰ ਰਹਿੰਦੇ ਸਨ, ਉਹਨਾਂ ਨੂੰ ਹੁਣ ਕੋਈ ਵੀ ਦਵਾਈ ਦਾ ਜਿਹੜਾ ਅਸਰ ਨਹੀਂ ਸੀ ਹੁੰਦਾ, ਹੁਣ ਉਹਨਾਂ ਨੂੰ ਦਵਾਈ ਅਸਰ ਕਰਨ ਲੱਗ ਪਈ ਹੈ। ਉਹ ਵੀ ਹੌਲੀ ਹੌਲੀ ਠੀਕ ਹੋ ਰਹੇ ਹਨ। ਉਹ ਅੱਗੋਂ ਜੋ ਲੜਾਈ ਝਗੜੇ ਕਰਦੇ ਸੀ, ਉਹਨਾਂ ਦੇ ਸੁਭਾਅ ਵਿੱਚ ਕਾਫੀ ਜ਼ਿਆਦਾ ਸੁਧਾਰ ਹੋ ਚੁੱਕਾ ਹੈ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਜਿੱਥੇ ਅਸੀਂ ਪਰਿਵਾਰ ਰਲ ਮਿਲ ਕੇ ਬੈਠ ਨਹੀਂ ਸਾਂ ਸਕਦੇ, ਹੁਣ ਅਸੀਂ ਸਾਰਾ ਪਰਿਵਾਰ ਇਕੱਠੇ ਬੈਠਦੇ ਹਾਂ। ਜਿੱਥੇ ਅਸੀਂ ਕਮਾਈ ਕਰਦੇ ਸੀ, ਇੱਕ ਰੁਪਇਆ ਅਸੀਂ ਕਮਾਉਂਦੇ ਸੀ ਤੇ ਉਸ ਇੱਕ ਰੁਪਏ ਦੇ ਵਿੱਚੋਂ ਨੱਬੇ ਖਰਚ ਲੈਂਦੇ ਸੀ, ਤਾਂ ਇਸ ਦੇ ਜੇਕਰ ਸੌ ਕਮਾਉਂਦੇ ਸੀ ਤਾਂ ਅਸੀਂ ਤਾਂ ਸੱਠ ਸੱਤਰ ਖਰਚ ਲੈਂਦੇ ਸੀ, ਪਰ ਹੁਣ ਅਸੀਂ ਚਾਲੀ ਖਰਚਦੇ ਹਾਂ ਤੇ ਸੱਠ ਬਚਾ ਕੇ ਰੱਖ ਲੈਂਦੇ ਹਾਂ। ਉਹਨਾਂ ਦਾ ਕਹਿਣ ਦਾ ਭਾਵ ਕਿ ਇਹ ਸਾਡੇ ਘਰ ਦੇ ਵਿੱਚ ਉਪਾਅ ਕਰਨ ਦੇ ਨਾਲ ਇੱਦਾਂ ਦੀਆਂ ਹੁਣ ਸਾਰੀਆਂ ਮੁਸ਼ਕਿਲਾਂ ਠੀਕ ਹੋ ਰਹੀਆਂ ਹਨ। ਸਾਡੇ ਘਰ ਦੇ ਵਿੱਚ ਇਸ ਉਪਾਅ ਨੂੰ ਦੱਸਣ ਦੇ ਕਰਕੇ ਬਹੁਤ ਹੀ ਸੁਧਾਰ ਹੋ ਚੁੱਕਾ ਹੈ। ਅਸੀਂ ਉਹਨਾਂ ਦੇ ਦੱਸਣ ਦੇ ਮੁਤਾਬਕ ਹੀ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਉਪਾਅ ਦੱਸਣ ਜਾ ਰਹੇ ਹਾਂ, ਜੋ ਤੁਹਾਡੇ ਨਾਲ ਸਾਂਝਾ ਕੀਤਾ ਹੈ। ਉਹਨਾਂ ਨੇ ਵੀ ਉਸ ਪਰਿਵਾਰ ਨੇ ਸੌ ਪ੍ਰਤੀਸ਼ਤ ਆਖਦੇ ਹਨ ਕਿ ਸਾਨੂੰ ਫਰਕ ਪੈ ਚੁੱਕਾ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਸਿੰਪਲ ਹੁੰਦੇ ਹਨ ਤੇ ਦੇਖਣ ਸੁਣਨ ਨੂੰ ਬੜੇ ਆਸਾਨ ਲੱਗਦੇ ਹਨ, ਪਰ ਇਹਨਾਂ ਦੇ ਚਮਤਕਾਰੀ ਫਾਇਦੇ ਹੁੰਦੇ ਹਨ। ਇਸ ਤਰੀਕੇ ਦੇ ਨਾਲ ਕਈ ਵਾਰ ਅਸੀਂ ਕੀ ਕਰਦੇ ਹਾਂ, ਆਪਣੇ ਘਰ ਵਿੱਚ ਕੁਝ ਅਜਿਹੀਆਂ ਗਲਤੀਆਂ ਕਰ ਬੈਠਦੇ ਹਾਂ ਜਿਨ੍ਹਾਂ ਤੋਂ ਅਸੀਂ ਆਮ ਤੌਰ ਤੇ ਅਣਜਾਣ ਹੁੰਦੇ ਹਾਂ, ਜਿਹੜੀਆਂ ਜਿਹੜੀਆਂ ਗਲਤੀਆਂ ਬਾਰੇ ਅਸੀਂ ਬਿਲਕੁਲ ਵੀ ਨਹੀਂ ਜਾਣਦੇ ਹੁੰਦੇ। ਤੁਹਾਨੂੰ ਇਸ ਵੀਡੀਓ ਦੇ ਵਿੱਚ ਗਲਤੀਆਂ ਇਸ ਕਰਕੇ ਦੱਸੀਆਂ ਜਾਂਦੀਆਂ ਹਨ ਕਿ ਜੇਕਰ ਤੁਸੀਂ ਵੀ ਇਹ ਗਲਤੀਆਂ ਕਰ ਰਹੇ ਹੋ ਤਾਂ ਇਹਨਾਂ ਗਲਤੀਆਂ ਨੂੰ ਤੁਸੀਂ ਅੱਜ ਤੋਂ ਹੀ ਸੁਧਾਰ ਲਓ। ਆਪਣੇ ਘਰ ਦੇ ਵਿੱਚ ਚੱਲ ਰਹੀ ਇਹ ਪ੍ਰੋਬਲਮ, ਮੁਸ਼ਕਿਲ, ਪਰੇਸ਼ਾਨੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਹਨ, ਉਹਨਾਂ ਪਰੇਸ਼ਾਨੀਆਂ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਵੇਗਾ। ਇਸ ਤਰੀਕੇ ਦੇ ਨਾਲ ਉਹ ਇਹਨਾਂ ਨੇ ਉਪਾਅ ਕੀਤਾ ਸੀ ਤੇ ਇਹਨਾਂ ਪਰਿਵਾਰ ਦੇ ਮੈਂਬਰਾਂ ਨੂੰ ਬਹੁਤ ਫਰਕ ਪੈ ਚੁੱਕਾ ਹੈ, ਜਿਸ ਦੇ ਨਾਲ ਫਿਰ ਸਾਡੇ ਆਖਦੇ ਹਨ ਕਿ ਦੁੱਖ ਤਕਲੀਫਾਂ ਦੂਰ ਹੋ ਜਾਣਗੇ। ਉਸ ਭੈਣ ਨੇ ਉਹਨਾਂ ਦੇ ਕੋਲੋਂ ਘਰ ਦੀਆਂ ਪਰਿਵਾਰ ਦੀਆਂ ਕੁਝ ਜਾਣਕਾਰੀਆਂ ਲਈਆਂ ਤੇ ਉਸ ਭੈਣ ਨੇ ਪੁੱਛਿਆ ਕਿ ਜੋ ਅਸੀਂ ਘਰ ਦੇ ਵਿੱਚ ਝਾੜੂ ਪੋਚਾ ਕਰਦੇ ਹਾਂ ਤੇ ਪੋਚਾ ਲਗਾਉਣ ਵਾਲਾ ਜਿਹੜਾ ਕੱਪੜਾ ਹੁੰਦਾ ਹੈ, ਉਹ ਕੱਪੜੇ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਕਿਸ ਜਗ੍ਹਾ ਤੇ ਰੱਖਦੇ ਹੋ? ਉਹਨਾਂ ਦਾ ਆਖਣਾ ਸੀ ਜੀ ਕਿ ਸਾਡੇ ਘਰ ਦੇ ਵਿੱਚ ਜਿਹੜੀ ਮੇਡ ਕੰਮ ਕਰਨ ਵਾਲੀ ਲੱਗੀ ਹੋਈ ਹੈ, ਉਹ ਆਉਂਦੀ ਹੈ, ਉਹ ਸਾਡੇ ਘਰ ਦਾ ਝਾੜੂ ਪੋਚਾ ਕਰਦੀ ਹੈ ਤੇ ਪੋਚੇ ਨੂੰ ਲਗਾਉਣ ਤੋਂ ਬਾਅਦ ਉਹ ਜਿਹੜਾ ਕੱਪੜਾ ਹੁੰਦਾ ਹੈ ਉਸ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰਕੇ ਜਿਹੜੀ ਟੂਟੀ ਹੈ ਪਾਣੀ ਵਾਲੀ ਉਸ ਉੱਪਰ ਟੰਗ ਕੇ ਚਲੀ ਜਾਂਦੀ ਹੈ। ਇਸ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ, ਜਿਹੜਾ ਜਲ ਹੁੰਦਾ ਹੈ ਉਹ ਚੰਦਰਮਾ ਨਾਲ ਸੰਬੰਧਿਤ ਹੁੰਦਾ ਹੈ। ਇਸ ਤਰੀਕੇ ਨਾਲ ਜਿਹੜੀ ਸਾਡੀ ਟੂਟੀ ਦੇ ਵਿੱਚੋਂ ਜਲ ਆਉਂਦਾ ਹੈ, ਪਾਣੀ ਆਉਂਦਾ ਹੈ, ਉਸ ਟੂਟੀ ਦੇ ਨੀਚੇ ਅਸੀਂ ਆਪਣੀਆਂ ਜਿਹੜਾ ਪੋਚਾ ਲਗਾਉਣ ਵਾਲੀਆਂ ਜਿਵੇਂ ਬਾਲਟੀਆਂ ਹੁੰਦੀਆਂ ਹਨ, ਉਹਨਾਂ ਨੂੰ ਰੱਖ ਦਿੰਦੇ ਹਾਂ ਜਾਂ ਫਿਰ ਬਾਲਟੀ ਦੀ ਜਗ੍ਹਾ ਤੇ ਉਸਦੇ ਨੀਚੇ ਪੋਚਾ ਰੱਖ ਦਿੰਦੇ ਹਾਂ ਜੋ ਘਰ ਵਿੱਚ ਲਗਾਉਂਦੇ ਹਾਂ, ਜਾਂ ਫਿਰ ਉਸ ਪੋਚੇ ਨੂੰ ਨਿਚੋੜ ਕੇ ਉਸੇ ਹੀ ਟੂਟੀ ਦੇ ਉੱਪਰ ਰੱਖ ਦਿੰਦੇ ਹਾਂ। ਇਹ ਚੀਜ਼ਾਂ ਜਿਹੜੀਆਂ ਹਨ ਅਸੀਂ ਕਰਦੇ ਹਾਂ, ਸਾਡੇ ਘਰ ਦੇ ਲਈ ਬੜੀਆਂ ਜ਼ਿਆਦਾ ਗਲਤ ਹੁੰਦੀਆਂ ਹਨ।
ਕਿਉਂਕਿ ਜਿਹੜਾ ਜਲ ਹੈ ਉਹ ਚੰਦਰਮਾ ਦਾ ਪ੍ਰਤੀਕ ਹੈ। ਇੱਥੇ ਅਸੀਂ ਗਲਤੀ ਕਰਦੇ ਪਏ ਹਾਂ ਤੇ ਫਿਰ ਸਾਡਾ ਹੀ ਚੰਦਰਮਾ ਖਰਾਬ ਹੋ ਜਾਂਦਾ ਹੈ। ਇਸ ਤਰੀਕੇ ਨਾਲ ਜਦੋਂ ਅਸੀਂ ਆਪਣੇ ਘਰ ਦੇ ਵਿੱਚ ਕੁਝ ਅਜਿਹੀਆਂ ਗਲਤੀਆਂ ਕਰਕੇ ਆਪਣੇ ਚੰਦਰਮਾ ਨੂੰ ਪ੍ਰਭਾਵਿਤ ਕਰ ਦਿੰਦੇ ਹਾਂ, ਉਸ ਦੇ ਨਾਲ ਸਾਡੇ ਤੇ ਫਿਰ ਸਾਈਡ ਇਫੈਕਟ ਪੈਂਦਾ ਹੈ। ਸਾਡੇ ਪਰਿਵਾਰ ਦੇ ਜਿਹੜੇ ਫੈਮਿਲੀ ਮੈਂਬਰ ਹਨ ਉਹ ਬਿਮਾਰ ਰਹਿਣ ਲੱਗ ਜਾਂਦੇ ਹਨ। ਸਾਡੇ ਘਰ ਵਿੱਚ ਪੈਸੇ ਸੰਬੰਧੀ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸਾਡੇ ਪਰਿਵਾਰ ਵਿੱਚ ਬਹੁਤ ਜ਼ਿਆਦਾ ਕਲੇ ਕਲੇਸ਼ ਤੇ ਲੜਾਈ ਝਗੜੇ ਰਹਿੰਦੇ ਹਨ। ਇਹ ਸਾਡੇ ਲਈ ਬਹੁਤ ਜ਼ਿਆਦਾ ਵੱਡੀ ਗੱਲ ਹੁੰਦੀ ਹੈ, ਜਿਸ ਗੱਲ ਤੇ ਸਾਨੂੰ ਖਾਸ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਘਰ ਦੇ ਵਿੱਚ ਆਪਣਾ ਜੋ ਵੀ ਪੋਚਾ ਲਗਾਉਂਦੇ ਹੋ, ਪੋਚਾ ਲਗਾਉਣ ਤੋਂ ਬਾਅਦ ਜਿਹੜਾ ਕੱਪੜਾ ਹੈ ਜਾਂ ਬਾਲਟੀ ਹੁੰਦੀ ਹੈ, ਤੁਸੀਂ ਘਰ ਦੇ ਵਿੱਚ ਜਿਹੜੀ ਟੂਟੀ ਹੁੰਦੀ ਹੈ ਪਾਣੀ ਵਾਲੀ, ਭਾਵੇਂ ਕੋਈ ਵੀ ਹੋਵੇ, ਉਸ ਦੇ ਨੀਚੇ ਭੁੱਲ ਕੇ ਨਹੀਂ ਰੱਖਣਾ। ਇਸ ਤੋਂ ਇਲਾਵਾ ਜਿਹੜੀ ਪਾਣੀ ਵਾਲੀ ਟੂਟੀ ਹੈ ਉਸ ਦੇ ਉੱਪਰ ਵੀ ਕਦੇ ਵੀ ਪੋਚੇ ਨੂੰ ਭੁੱਲ ਕੇ ਨਹੀਂ ਟੰਗਣਾ। ਤੁਸੀਂ ਆਪਣੇ ਘਰ ਦੇ ਵਿੱਚ ਅਲੱਗ ਜਿਹੀ ਕੋਈ ਜਗ੍ਹਾ ਬਣਾਓ ਜਾਂ ਕੋਈ ਕਿੱਲੀ ਬਣਾ ਲਓ, ਜਿੱਥੇ ਤੁਸੀਂ ਆਪਣੇ ਪੋਚੇ ਵਾਲੀ ਬਾਲਟੀ ਨੂੰ ਰੱਖ ਸਕਦੇ ਹੋ ਤੇ ਪੋਚੇ ਨੂੰ ਟੰਗ ਸਕਦੇ ਹੋ। ਜੇਕਰ ਤੁਸੀਂ ਆਪਣੀ ਇਹ ਛੋਟੀ ਜਿਹੀ ਚੀਜ਼ ਆਪਣੇ ਘਰ ਦੇ ਵਿੱਚ ਬਦਲਣੀ ਸ਼ੁਰੂ ਕਰ ਦਿਓਗੇ, ਤੁਸੀਂ ਵੇਖੋਗੇ ਘਰ ਦੇ ਵਿੱਚ ਕਿੰਨੇ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰ ਦੇ ਵਿੱਚ ਪੈਸੇ ਦੀ ਕਮੀ ਨਹੀਂ ਰਹੇਗੀ ਤੇ ਨਾ ਹੀ ਕੋਈ ਬਿਮਾਰੀ ਰਹੇਗੀ ਤੇ ਲੜਾਈ ਝਗੜੇ, ਕਲੇ ਕਲੇਸ਼ ਸਭ ਕੁਝ ਦੂਰ ਹੋ ਜਾਵੇਗਾ। ਬਸ ਇਹ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਤੁਹਾਨੂੰ ਦੱਸੀ ਹੋਈ ਚੀਜ਼ ਤੇ ਤੁਸੀਂ ਧਿਆਨ ਦੇਣਾ ਹੈ। ਇਸ ਤਰੀਕੇ ਨਾਲ ਜਿਵੇਂ ਤੁਹਾਨੂੰ ਦੱਸਿਆ ਹੈ ਘਰ ਵਿੱਚ ਤੁਸੀਂ ਉਵੇਂ ਹੀ ਕਰਨਾ ਸ਼ੁਰੂ ਕਰ ਦਿਓ। ਜਿੰਨੀਆਂ ਵੀ ਤੁਹਾਡੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਹੋਣਗੀਆਂ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।